ਹੈਲੋ ਦੋਸਤੋ, Swad Lajawab ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਤੁਹਾਨੂੰ ਪਤਾ ਕਿ ਠੰਡ ਦਾ ਮੌਸਮ ਆ ਜਿਹੜਾ ਉਹ ਸਟਾਰਟ ਹੋ ਗਿਆ ਤੇ ਠੰਡ ਦੇ ਮੌਸਮ ਦੇ ਵਿੱਚ ਹਰ ਘਰ ਦੇ ਵਿੱਚ ਪੰਜੀਰੀ, ਲੱਡੂ, ਪਿੰਨੀਆਂ ਇਹ ਜ਼ਰੂਰ ਬਣਦੀਆਂ ਨੇ। ਇਹਨਾਂ ਨੂੰ ਖਾਣ ਦਾ ਮੇਨ ਮਕਸਦ ਕੀ ਹੁੰਦਾ ਕਿ ਜੋ ਇਹਦੇ ਵਿੱਚ ਡਰਾਈ ਫਰੂਟਸ ਜਾਂ ਗਰਮ ਚੀਜ਼ਾਂ ਪੈਂਦੀਆਂ ਨੇ ਉਹਨਾਂ ਨੂੰ ਅਸੀਂ ਖਾ ਸਕੀਏ ਤੇ ਉਸ ਦੇ ਨਾਲ ਸਾਡਾ ਜਿਹੜਾ ਬਲੱਡ ਸਰਕੂਲੇਸ਼ਨ ਆ ਵਧੀਆ ਤਰੀਕੇ ਨਾਲ ਚੱਲਦਾ ਰਹਿੰਦਾ ਤੇ ਇਹੀ ਟਾਈਮ ਹੁੰਦਾ ਜਦੋਂ ਅਸੀਂ ਇਹਨਾਂ ਨੂੰ ਖਾ ਸਕਦੇ ਹਾਂ। ਗਰਮੀਆਂ ਦੇ ਵਿੱਚ ਤਾਂ ਤੁਹਾਨੂੰ ਪਤਾ ਕਿ ਇਹ ਸਭ ਚੀਜ਼ਾਂ ਨਹੀਂ ਖਾਈਆਂ ਜਾਂਦੀਆਂ। ਤੇ ਆਪਾਂ ਵੀ ਅੱਜ ਬਣਾਉਣ ਲੱਗੇ ਸੀ ਜੀ ਪੰਜੀਰੀ, ਜਾਂ ਕਹਿ ਦਈਏ ਕਿ ਪਿੰਨੀਆਂ ਬਣਾਉਣ ਲੱਗੇ ਆ, ਤੇ ਇਹਨਾਂ ਨੂੰ ਆਪਾਂ ਬਿਲਕੁਲ ਡਿਫਰੈਂਟ ਤਰੀਕੇ ਦੇ ਨਾਲ ਬਣਾਵਾਂਗੇ ਤੇ ਸਾਰੀਆਂ ਚੀਜ਼ਾਂ ਇਸ ਵਿੱਚ ਐਡ ਕਰਾਂਗੇ। ਚਲੋ ਸਟਾਰਟ ਕਰਦੇ ਹਾਂ ਅੱਜ ਦੀ ਰੈਸਪੀ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਲੋਹੇ ਦੀ ਕੜਾਹੀ ਲੈ ਲਈ ਹੈ ਤੇ ਇਹਦੇ ਵਿੱਚ ਮੈਂ ਥੋੜਾ ਜਿਹਾ ਦੇਸੀ ਘਿਓ ਐਡ ਕਰਾਂਗੀ। ਇਸ ਦੇ ਵਿੱਚ ਆਪਾਂ ਜਦੋਂ ਇਹ ਥੋੜਾ ਮੈਲਟ ਹੋ ਜਾਏਗਾ ਤਾਂ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਜੀ ਬਦਾਮ। ਸਭ ਤੋਂ ਪਹਿਲਾਂ ਜਿਹੜੀਆਂ ਚੀਜ਼ਾਂ ਨੇ ਆਪਾਂ ਸਾਰੀਆਂ ਉਹਨਾਂ ਨੂੰ ਰੋਸਟ ਕਰਨਾ ਹੈ। ਮੈਂ ਥੋੜੇ ਜਿਹੇ ਘਿਓ ਦੇ ਵਿੱਚ ਹੀ ਜਿਹੜੇ ਬਦਾਮ ਆ ਉਹ ਪਾ ਲਏ ਨੇ ਤੇ ਇਹਨਾਂ ਨੂੰ ਆਪਾਂ ਰੋਸਟ ਕਰ ਲਿਆ ਹੈ। ਤੇ ਮੈਂ ਜੋ ਪੰਜੀਰੀ ਆ ਜੀ ਉਹ ਇੱਕ ਕਿਲੋ ਮਟੀਰੀਅਲ ਦੇ ਨਾਲ ਬਣਾ ਰਹੀ ਹਾਂ, ਜਿਸ ਦੇ ਵਿੱਚ ਮੈਂ ਤੁਹਾਨੂੰ ਅੱਗੇ ਦੀ ਅੱਗੇ ਦੱਸ ਦਾਂਗੀ ਕਿ ਕਿਹੜੀ ਚੀਜ਼ ਮੈਂ ਕਿੰਨੀ ਕਿੰਨੀ ਲਈ ਹੈ। ਤੇ ਹੁਣ ਆਪਾਂ ਇਸ ਵਿੱਚ ਕਾਜੂ ਐਡ ਕਰ ਦੇਣੇ ਆ। ਬਦਾਮ ਆਪਣੇ ਰੋਸਟ ਹੋ ਗਏ ਸੀ, ਉਹ ਆਪਾਂ ਕੱਢ ਲਏ ਨੇ ਤੇ ਆਪਾਂ ਕਾਜੂ ਐਡ ਕਰਤੇ ਤੇ ਇਹਨਾਂ ਨੂੰ ਵੀ ਆਪਾਂ ਬਸ ਥੋੜੀ ਜਿਹੀ ਦੇਰ ਹੀ ਉਹ ਕਰਨਾ ਤੇ ਨਾਲ ਹੀ ਆਪਾਂ ਇਹਨਾਂ ਨੂੰ ਵੀ ਕੱਢ ਲੈਣਾ ਵਾ। ਜ਼ਿਆਦਾ ਆਪਾਂ ਇਹਨਾਂ ਨੂੰ ਕਾਲੇ ਨਹੀਂ ਹੋਣ ਦੇਣਾ। ਫਿਰ ਇਹਦੇ ਵਿੱਚ ਹੀ ਆਪਾਂ ਜਿਹੜੀ ਆਪਣੀ ਹੁਣ ਕੜਾਹੀ ਆ, ਤੁਹਾਨੂੰ ਪਤਾ ਪਹਿਲਾਂ ਹੀ ਗਰੀਸ ਹੋਈ ਹੋਈ ਆ, ਫਿਰ ਨਾਲ ਹੀ ਆਪਾਂ ਇਸ ਵਿੱਚ ਮਖਾਣੇ ਐਡ ਕਰਤੇ ਨੇ ਤੇ ਇਹਨਾਂ ਨੂੰ ਵੀ ਆਪਾਂ ਭੁੰਨ ਲਿਆ। ਮਖਾਣੇ ਭੁੰਨਣ ਵੇਲੇ ਤੁਸੀਂ ਜੋ ਆਪਣੀ ਗੈਸ ਦੀ ਫਲੇਮ ਆ ਉਹਨੂੰ ਮੀਡੀਅਮ ਰੱਖਣਾ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਹੁਣ ਆਪਾਂ ਹੱਥ ਨਾਲ ਤੋੜ ਕੇ ਦੇਖ ਲਿਆ ਹੋ ਗਏ ਨੇ। ਤੇ ਹੁਣ ਇੱਧਰ ਜੀ ਮੈਂ ਅੱਧਾ ਕਿਲੋ ਮੂੰਗੀ ਲਈ ਆ, ਜਿਹੜੀ ਪੰਜੀਰੀ ਆਪਾਂ ਉਹ ਮੂੰਗੀ ਨਾਲ ਬਣਾਉਣੀ ਆ, ਇਹਦੀਆਂ ਪਿੰਨੀਆਂ ਹੀ ਬਣਾਵਾਂਗੇ ਆਪਾਂ। ਤੇ ਮੂੰਗੀ ਲੈ ਲਈ, ਇਹਨੂੰ ਮੈਂ ਪਹਿਲਾਂ ਧੋ ਲਿਆ ਸੀ, ਫਿਰ ਮੈਂ ਸੁਕਾਇਆ ਇਹਨੂੰ ਤੇ ਹੁਣ ਇਹਨੂੰ ਆਪਾਂ ਜੀ ਘਿਓ ਦੇ ਵਿੱਚ ਥੋੜੀ ਦੇਰ ਲਈ ਭੁੰਨ ਲਵਾਂਗੇ, ਕਿਉਂਕਿ ਇਸ ਵਿੱਚ ਵੀ ਜੋ ਘਿਓ ਦਾ ਟੇਸਟ ਆ ਉਹ ਚੰਗੀ ਤਰ੍ਹਾਂ ਨਾਲ ਹੋਣਾ ਚਾਹੀਦਾ ਤੇ ਭੁੰਨਣਾ ਵੀ ਇਹਨੂੰ ਜ਼ਰੂਰੀ ਆ। ਫਿਰ ਇਸ ਨੂੰ ਅਸੀਂ ਆਸਾਨੀ ਨਾਲ ਪੀਸ ਸਕਦੇ ਹਾਂ। ਤੇ ਫਿਰ ਆਪਾਂ ਹੁਣ ਇਹਦੇ ਵਿੱਚ ਐਡ ਕਰ ਦਾਂਗੇ ਮੂੰਗੀ। ਮੂੰਗੀ ਨੂੰ ਹੁਣ ਆਪਾਂ ਨੇ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ ਜਦ ਤੱਕ ਇਹਦਾ ਥੋੜਾ ਕਲਰ ਆ ਜਿਹੜਾ ਉਹ ਚੇਂਜ ਹੋ ਜਾਏਗਾ। ਤੇ ਇਸੇ ਤਰ੍ਹਾਂ ਆਪਾਂ ਮੀਡੀਅਮ ਫਲੇਮ ਤੇ ਹੀ ਇਹਨਾਂ ਨੂੰ ਕਰਨਾ, ਗੈਸ ਦੀ ਜੋ ਫਲੇਮ ਆ ਉਹ ਤੇਜ਼ ਨਹੀਂ ਹੋਣੀ ਚਾਹੀਦੀ। ਦੇਖ ਸਕਦੇ ਹੋ ਇਹਦੇ ਕਲਰ ਦੇ ਵਿੱਚ ਚੇਂਜ ਆ ਰਿਹਾ। ਇਸ ਤਰ੍ਹਾਂ ਆਪਾਂ ਇਹਨੂੰ ਬਸ ਭੁੰਨਦੇ ਰਵਾਂਗੇ। ਪੰਜੀਰੀ ਜਾਂ ਲੱਡੂ ਕੁਝ ਵੀ ਬਣਾਉਣ ਵੇਲੇ ਆਪਾਂ ਨੂੰ ਥੋੜਾ ਪੇਸ਼ੈਂਸ ਰੱਖਣ ਦੀ ਲੋੜ ਹੁੰਦੀ ਆ ਤੇ ਆਪਣੀ ਜਿਹੜੀ ਚੀਜ਼ ਆ ਉਹ ਵਧੀਆ ਬਣ ਕੇ ਤਿਆਰ ਹੁੰਦੀ ਆ। ਇਹਨੂੰ ਆਪਾਂ ਹੁਣ ਕੱਢ ਲਿਆ ਸੀ ਤੇ ਇਸੇ ਦੇ ਵਿੱਚ ਹੀ ਆਪਾਂ ਪਾਤੇ ਆ ਜੀ ਛੋਲੇ। ਅੱਧਾ ਕਿਲੋ ਮੈਂ ਮੂੰਗੀ ਲਈ ਸੀ ਤੇ ਅੱਧਾ ਕਿਲੋ ਹੀ ਮੈਂ ਛੋਲੇ ਲਏ ਨੇ। ਛੋਲੇ ਵੈਸੇ ਪਹਿਲਾਂ ਭੁੰਨੇ ਹੋਏ ਹੁੰਦੇ ਆ, ਪਰ ਫਿਰ ਵੀ ਆਪਾਂ ਇਹਨਾਂ ਨੂੰ ਥੋੜਾ ਜਿਹਾ ਰੋਸਟ ਜ਼ਰੂਰ ਕਰਾਂਗੇ। ਪਹਿਲਾਂ ਇਹਨਾਂ ਨੂੰ ਰੋਸਟ ਕਰਨ ਨਾਲ ਕੀ ਹੈ, ਠੰਡੇ ਹੋ ਜਾਣਗੇ ਤੇ ਇਹਨਾਂ ਨੂੰ ਆਸਾਨੀ ਨਾਲ ਅਸੀਂ ਪੀਸ ਸਕਦੇ ਹਾਂ।
ਤੇ ਇਹਨਾਂ ਦੇ ਛਿਲਕੇ ਆ ਜਿਹੜੇ ਉਹ ਅਲੱਗ ਨਹੀਂ ਕਰਨੇ, ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਪੀਸ ਲਵਾਂਗੇ, ਕਿਉਂਕਿ ਇਹਨਾਂ ਦੇ ਜਿਹੜੇ ਛਿਲਕੇ ਆ ਇਹਨਾਂ ਦੇ ਵਿੱਚ ਵੀ ਬਹੁਤ ਤਾਕਤ ਹੁੰਦੀ ਹੈ। ਇਸੇ ਤਰ੍ਹਾਂ ਆਪਾਂ ਮੂੰਗੀ ਨੂੰ ਵੀ ਕਰ ਲਿਆ ਤੇ ਛੋਲਿਆਂ ਨੂੰ ਵੀ ਕਰ ਲਿਆ। ਧਿਆਨ ਰਹੇ ਕਿ ਆਪਾਂ ਨੇ ਅੱਧਾ ਕਿਲੋ ਮੂੰਗੀ ਲਈ ਹੈ ਤੇ ਅੱਧਾ ਕਿਲੋ ਹੀ ਛੋਲੇ ਲਏ ਆ, ਤੇ ਟੋਟਲ ਆਪਣੇ ਇੱਕ ਕਿਲੋ ਜਿਹੜਾ ਮਟੀਰੀਅਲ ਆ ਉਹ ਹੋ ਗਿਆ। ਤੇ ਹੁਣ ਵਾਰੀ ਹੈ ਜੀ ਇਸ ਵਿੱਚ ਐਡ ਕਰਨ ਦੀ ਕਮਰਕਸ। ਇਹ ਕਮਰਕਸ ਹੈ ਤੇ ਇਸ ਨੂੰ ਆਪਾਂ ਬਿਨਾਂ ਘਿਓ ਦੇ ਹੀ ਆਪਾਂ ਥੋੜੀ ਦੇਰ ਲਈ ਭੁੰਨਣਾ, ਤਾਂ ਇਹ ਵੀ ਪੀਸੀ ਜਾਊਗੀ। ਕਮਰਕਸ ਤੁਹਾਨੂੰ ਪਤਾ ਇਸ ਦੇ ਨਾਲ ਆਪਣੇ ਪਿੱਠ ਵਗੈਰਾ ਦਾ ਦਰਦ ਆ ਜਾਂ ਹੱਡੀਆਂ ਦਾ ਜੋ ਵੀ ਦਰਦ ਆ ਉਹ ਦੂਰ ਹੁੰਦਾ ਤੇ ਆਪਣੀਆਂ ਹੱਡੀਆਂ ਇਹਦੇ ਨਾਲ ਮਜ਼ਬੂਤ ਹੁੰਦੀਆਂ ਨੇ। ਕਮਰਕਸ ਦੇ ਨਾਮ ਤੋਂ ਹੀ ਆਪਾਂ ਨੂੰ ਕਲੀਅਰ ਹੋ ਜਾਂਦਾ ਕਿ ਜਿਹੜੀ ਆਪਣੀ ਕਮਰ ਨੂੰ ਕੱਸ ਕੇ ਰੱਖਦੀ ਹੈ। ਹੁਣ ਆਪਾਂ ਥੋੜਾ ਜਿਹਾ ਘਿਓ ਹੋਰ ਲੈ ਲਿਆ ਤੇ ਇਸ ਦੇ ਵਿੱਚ ਇਹ ਜੀ ਗੂੰਦ ਹੈ ਜਿਹੜੀ ਪੰਜੀਰੀ ਦੇ ਵਿੱਚ ਐਡ ਹੁੰਦੀ ਹੈ, ਤੇ ਇਹ ਗੂੰਦਾਂ ਨੂੰ ਆਪਾਂ ਨੇ ਹੁਣ ਚੰਗੀ ਤਰ੍ਹਾਂ ਨਾਲ ਭੁੰਨ ਲੈਣਾ। ਇਸ ਤਰ੍ਹਾਂ ਜਦੋਂ ਆਪਾਂ ਇਹਨੂੰ ਮੀਡੀਅਮ ਫਲੇਮ ਤੇ ਚਲਾਉਂਦੇ ਰਵਾਂਗੇ ਤਾਂ ਇਹ ਇਸ ਤਰ੍ਹਾਂ ਫੁੱਲ ਜੇਗੀ। ਵਿੱਚ ਵਿੱਚ ਦੀ ਇਸ ਤਰ੍ਹਾਂ ਦਬਾ ਕੇ ਦੇਖ ਲੈਣਾ, ਹੱਲੇ ਇਹ ਨਹੀਂ ਹੋਈ ਹੈ ਤਾਂ ਆਪਾਂ ਥੋੜਾ ਟਾਈਮ ਫਿਰ ਦੇਖਾਂਗੇ ਇਸ ਨੂੰ। ਹੁਣ ਆਪਾਂ ਥੋੜਾ ਜਿਹਾ ਟਾਈਮ ਹੋਰ ਇਸ ਨੂੰ ਭੁੰਨਿਆ ਤੇ ਹੁਣ ਆਪਾਂ ਚੈੱਕ ਕਰਾਂਗੇ, ਆਸਾਨੀ ਨਾਲ ਆ ਜਿਹੜੀ ਇਹ ਟੁੱਟ ਰਹੀ ਆ। ਇਸ ਦਾ ਮਤਲਬ ਹੈ ਕਿ ਜਿਹੜੀਆਂ ਚੰਗੀ ਤਰ੍ਹਾਂ ਨਾਲ ਬਣ ਕੇ ਤਿਆਰ ਹੋ ਗਈਆਂ ਨੇ, ਫੁੱਲ ਗਈਆਂ ਨੇ, ਕਿਉਂਕਿ ਨਹੀਂ ਤਾਂ ਇਹਨਾਂ ਦੇ ਵਿੱਚ ਅੰਦਰ ਕੱਚਾਪਨ ਰਹਿ ਜਾਂਦਾ, ਫਿਰ ਇਹ ਆਸਾਨੀ ਨਾਲ ਪੀਸੀਆਂ ਵੀ ਨਹੀਂ ਜਾਂਦੀਆਂ। ਤੇ ਹੁਣ ਆਪਾਂ ਲੈ ਲਈਏ ਜੀ ਖਸਖਸ, ਇਸ ਨੂੰ ਵੀ ਬਿਨਾਂ ਘਿਓ ਦੇ ਹੀ ਆਪਾਂ ਨੇ ਰੋਸਟ ਕਰਨਾ ਹੈ। ਬਸ ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਆਪਾਂ ਤੀਹ ਸੈਕਿੰਡਸ ਦੇ ਲਈ ਹੀ ਰੋਸਟ ਕਰਾਂਗੇ, ਜ਼ਿਆਦਾ ਨਹੀਂ। ਤੇ ਇਸ ਨੂੰ ਵੀ ਆਪਾਂ ਕੱਢ ਲਵਾਂਗੇ। ਤੁਹਾਨੂੰ ਪਤਾ ਜਿਹੜੀ ਖਸਖਸ ਹੈ ਇਹ ਵੀ ਸਾਡੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੈ। ਇਸ ਨਾਲ ਸਾਡੇ ਸਿਰ ਦਰਦ ਜਾਂ ਜ਼ੁਕਾਮ ਜੋ ਵੀ ਚੀਜ਼ਾਂ ਹੁੰਦੀਆਂ ਸਭ ਦੂਰ ਹੁੰਦੀਆਂ। ਤੇ ਹੁਣ ਆਪਾਂ ਨੇ ਜੀ ਵਾਰੀ-ਵਾਰੀ ਜਿਹੜੀਆਂ ਸਾਰੀਆਂ ਚੀਜ਼ਾਂ ਉਸ ਨੂੰ ਪੀਸ ਲੈਣਾ। ਬਸ ਪਹਿਲਾਂ ਇਹਨਾਂ ਨੂੰ ਠੰਡੇ ਜ਼ਰੂਰ ਹੋਣ ਦੇਣਾ। ਜਿਸ ਤਰ੍ਹਾਂ ਆਪਾਂ ਪਹਿਲਾਂ ਮਖਾਣੇ ਆ ਉਹ ਵੀ ਪੀਸ ਲਏ ਆ, ਇਹਨਾਂ ਦਾ ਆਪਾਂ ਇਸ ਤਰ੍ਹਾਂ ਇੱਕ ਪਾਊਡਰ ਬਣਾ ਕੇ ਤਿਆਰ ਕਰ ਲੈਣਾ। ਮਖਾਣੇ ਆ ਜਿਹੜੇ ਆਪਣੇ ਉਹ ਵੀ ਹੋ ਗਿਆ। ਹੁਣ ਵਾਰੀ ਹੈ ਇਸ ਵਿੱਚ ਬਦਾਮ ਐਡ ਕਰਨ ਦੀ। ਬਦਾਮ ਆਪਾਂ ਨੇ ਹੁਣ ਇਹਨਾਂ ਨੂੰ ਪੀਸ ਲੈਣਾ ਚੰਗੀ ਤਰ੍ਹਾਂ। ਹੁਣ ਆਪਾਂ ਨੇ ਬਦਾਮਾਂ ਨੂੰ ਪੀਸ ਲੈਣਾ ਚੰਗੀ ਤਰ੍ਹਾਂ, ਇਹਨਾਂ ਨੂੰ ਵੀ ਦਰਦਰਾ ਪੀਸ ਕੇ ਰੱਖਣਾ, ਜ਼ਿਆਦਾ ਪਾਊਡਰ ਨਹੀਂ ਬਣਾਉਣਾ। ਹੁਣ ਇਸ ਵਿੱਚ ਮੈਂ ਕਾਜੂ ਐਡ ਕਰਤੇ ਆ, ਮੇਰਾ ਹੱਥ ਅੱਗੇ ਆ ਗਿਆ ਸੀ ਇਸ ਕਰਕੇ ਮੈਂ ਉਹ ਦਿਖਾ ਨਹੀਂ ਪਾਈ। ਇਸ ਵਿੱਚ ਕਾਜੂ ਐਡ ਕੀਤੇ ਨੇ, ਉਹ ਵੀ ਕੱਢ ਲਏ ਸੀ। ਤਾਂ ਹੁਣ ਛੋਲੇ ਐਡ ਕਰਤੇ ਨੇ, ਛੋਲੇ ਵੀ ਪੀਸ ਲਏ ਨੇ। ਹੁਣ ਇਸ ਵਿੱਚ ਐਡ ਕਰਤੀ ਆਪਾਂ ਕਮਰਕਸ, ਇਸ ਦਾ ਵੀ ਆਪਾਂ ਇੱਕ ਪਾਊਡਰ ਆ ਉਹ ਬਣਾ ਕੇ ਤਿਆਰ ਕਰ ਲੈਣਾ। ਇਸ ਨੂੰ ਪੀਸਣਾ ਜ਼ਰੂਰੀ ਹੈ, ਇਸ ਤਰ੍ਹਾਂ ਨਹੀਂ ਐਡ ਕਰਾਂਗੇ, ਪੀਸ ਕੇ ਹੀ ਆਪਾਂ ਇਸ ਨੂੰ ਐਡ ਕਰਾਂਗੇ। ਤੇ ਆਪਾਂ ਹੁਣ ਕਮਰਕਸ ਵੀ ਜਿਹੜੀ ਉਹ ਪੀਸ ਲਈ ਆ। ਤੇ ਹੁਣ ਆਪਾਂ ਇਸ ਵਿੱਚ ਐਡ ਕਰਤੀ ਹੈ ਜੀ ਗੂੰਦਾਂ।
ਇਹ ਗੂੰਦਾਂ ਆਪਾਂ ਪੰਸਾਰੀ ਦੀ ਦੁਕਾਨ ਤੇ ਜਾ ਕੇ ਬੋਲ ਸਕਦੇ ਹਾਂ ਕਿ ਜਿੰਨੇ ਆ ਜਿਹੜੀਆਂ ਚੀਜ਼ਾਂ ਅਸੀਂ ਪੰਜੀਰੀ ਵਿੱਚ ਐਡ ਕਰਦੇ ਹਾਂ, ਸਾਨੂੰ ਉਹ ਗੂੰਦਾਂ ਦੇ ਦਿਓ, ਆਸਾਨੀ ਨਾਲ ਮਿਲ ਜਾਂਦੀਆਂ ਨੇ। ਆਪਾਂ ਮੂੰਗੀ ਆ ਜਿਹੜੀ ਉਹ ਵੀ ਪੀਸ ਲਈ ਆ। ਇਸ ਦਾ ਜੋ ਟੈਕਸਚਰ ਆ ਉਹ ਦਰਦੜਾ ਰਹੇਗਾ ਇਸ ਤਰ੍ਹਾਂ। ਇਸ ਨੂੰ ਆਪਾਂ ਇਸ ਤਰ੍ਹਾਂ ਰੱਖ ਲੈਣਾ। ਤੇ ਲਓ ਜੀ, ਆਪਣੀਆਂ ਸਾਰੀਆਂ ਚੀਜ਼ਾਂ ਤਿਆਰ ਨੇ। ਇਹ ਆਪਣੇ ਮਖਾਣੇ ਆ ਜਿਹੜੇ ਆਪਾਂ ਪੀਸੇ ਸੀ ਉਹ ਨੇ, ਇਹ ਪੀਸ ਲਏ ਨੇ। ਤੇ ਇੱਧਰ ਆਪਣੀਆਂ ਗੂੰਦਾਂ ਨੇ, ਇਹ ਵੀ ਪੀਸ ਕੇ ਤਿਆਰ ਨੇ ਚੰਗੀ ਤਰ੍ਹਾਂ। ਤੇ ਇੱਧਰ ਹੈਗੇ ਆਪਣੇ ਛੋਲੇ, ਇਹ ਵੀ ਪੀਸ ਚੁੱਕੇ ਨੇ। ਤੇ ਮੂੰਗੀ ਮੂੰਗੀ ਦੀ ਦਾਲ ਆ ਜਿਹੜੀ ਆਪਾਂ ਉਹ ਵੀ ਚੰਗੀ ਤਰ੍ਹਾਂ ਪੀਸ ਲਈ ਆ। ਇਹਦਾ ਟੈਕਸਚਰ ਆ ਮੈਂ ਤੁਹਾਨੂੰ ਦਿਖਾਉਣੀ ਹੈ, ਬਿਲਕੁਲ ਦਰਦੜਾ ਆ, ਤੁਸੀਂ ਦੇਖ ਸਕਦੇ ਹੋ ਚੰਗੀ ਤਰ੍ਹਾਂ। ਤੇ ਕਮਰ ਕਸ ਲੈ ਲਈ ਹੈ, ਕਮਰ ਕਸ ਪੀਸ ਲਈ ਆਪਾਂ। ਤੇ ਇਹ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰੇਗੀ, ਪਿੱਠ ਦਾ ਦਰਦ ਉਹ ਦੂਰ ਕਰੇਗੀ। ਇਹ ਹੁੰਦੀ ਹੈ ਜੀ ਲੋਧ। ਇਹ ਸਭ ਆਯੁਰਵੈਦਿਕ ਚੀਜ਼ਾਂ ਨੇ ਜਿਹੜੀਆਂ ਸਾਡੀ ਬੋਡੀ ਲਈ ਬਹੁਤ ਵਧੀਆ ਨੇ। ਇਹਨੂੰ ਵੀ ਆਪਾਂ ਪੀਸ ਲੈਣਾ, ਕੋਈ ਇਹਨੂੰ ਰੋਸਟ ਨਹੀਂ ਕਰਨਾ। ਮੈਂ ਇਸ ਤਰ੍ਹਾਂ ਇਸ ਨੂੰ ਪੀਸ ਲਿਆ ਸੀ ਤੇ ਫਿਰ ਛਾਣ ਲਿਆ ਸੀ। ਤੇ ਇਹ ਵੀ ਬਹੁਤ ਹੀ ਜ਼ਿਆਦਾ ਵਧੀਆ ਆਪਣੇ ਲਈ, ਇਹਦੇ ਨਾਲ ਸਕਿਨ ਪ੍ਰੋਬਲਮ ਆ, ਲੇਡੀਜ਼ ਦੇ ਇੰਟਰਨਲ ਪ੍ਰੋਬਲਮ ਜੋ ਵੀ ਆ ਸਭ ਦੂਰ ਹੁੰਦੀਆਂ ਨੇ। ਇੱਕ ਆਪਾਂ ਇਸ ਵਿੱਚ ਭਾਠਾ ਐਡ ਕੀਤਾ ਤੇ ਇਹ ਹੈਗੇ ਨੇ ਜੀ ਮਗਜ, ਬਦਾਮ, ਕਾਜੂ, ਇਹ ਸਭ ਆਪਾਂ ਦਰਦਰੇ ਪੀਸ ਲਏ ਨੇ। ਇਹ ਹੈ ਜੀ ਖਸਖਸ। ਤੇ ਆਪਣਾ ਇੱਕ ਕਿਲੋ ਮਟੀਰੀਅਲ ਸੀ, ਅੱਧਾ ਕਿਲੋ ਆਪਣੇ ਕੋਲੇ ਛੋਲੇ ਸੀ ਤੇ ਅੱਧਾ ਕਿਲੋ ਹੀ ਮੂੰਗੀ ਹੈ, ਟੋਟਲ ਇੱਕ ਕਿਲੋ ਆ। ਤੇ ਇਸ ਦੇ ਵਿੱਚ ਮੈਂ ਜਿਹੜੇ ਚੀਨੀ ਉਹ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ ਤੇ ਜਿਸ ਤਰ੍ਹਾਂ ਤੁਹਾਨੂੰ ਮਿੱਠਾ ਚਾਹੀਦਾ। ਤੇ ਹੁਣ ਆਪਾਂ ਇੱਧਰ ਘਿਓ ਪਾ ਲੈਣਾ। ਘਿਓ ਆ ਜਿਹੜਾ ਉਹ ਮੈਂ ਇੱਕ ਕਿਲੋ ਘਿਓ ਇਸ ਵਿੱਚ ਯੂਜ਼ ਕੀਤਾ ਹੈ, ਅੱਧਾ ਕਿਲੋ ਮੂੰਗੀ ਹੈ ਤੇ ਅੱਧਾ ਕਿਲੋ ਛੋਲੇ ਆ ਤੇ ਟੋਟਲ ਇੱਕ ਕਿਲੋ ਹੋ ਗਿਆ। ਤੇ ਇੱਕ ਕਿਲੋ ਹੀ ਮੈਂ ਇਸ ਵਿੱਚ ਘਿਓ ਯੂਜ਼ ਕੀਤਾ ਹੈ। ਇਸ ਦੇ ਨਾਲ ਕੀ ਹੈ ਕਿ ਜੋ ਘਿਓ ਦੀ ਕੁਆਂਟੀਟੀ ਆ ਉਹ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਆ, ਨਹੀਂ ਤਾਂ ਸੁੱਕੀ ਸੁੱਕੀ ਜਿਹੀ ਚੀਜ਼ ਆ ਜੋ ਬਣ ਕੇ ਤਿਆਰ ਹੋਏਗੀ, ਜਿਸ ਦਾ ਤੁਹਾਨੂੰ ਟੇਸਟ ਵੀ ਨਹੀਂ ਆਏਗਾ। ਤੇ ਹੁਣ ਇਸ ਵਿੱਚ ਆਪਾਂ ਵਾਰੋ ਵਾਰੀ ਸਾਰੀਆਂ ਚੀਜ਼ਾਂ ਜੋ ਐਡ ਕਰ ਲੈਣੀਆਂ। ਫਲੇਮ ਆ ਜਿਹੜੀ ਉਹ ਮੀਡੀਅਮ ਹੀ ਰੱਖਣੀ ਹੈ, ਹਾਈ ਫਲੇਮ ਤੇ ਨਹੀਂ ਬਣਾਉਣਾ ਇਸ ਨੂੰ। ਤੇ ਆਪਾਂ ਨੇ ਮੂੰਗੀ ਐਡ ਕਰਤੀ ਆ, ਛੋਲੇ ਐਡ ਕਰਤੇ ਨੇ। ਤੇ ਹੁਣ ਆਪਾਂ ਇਸ ਵਿੱਚ ਐਡ ਕਰ ਦਾਂਗੇ ਮਖਾਣੇ, ਉਹਨਾਂ ਦਾ ਜੋ ਪਾਊਡਰ ਬਣਾ ਕੇ ਰੱਖਿਆ, ਇਹ ਫੁੱਲ ਮਖਾਣੇ ਆਪਾਂ ਇਹਨਾਂ ਨੂੰ ਐਡ ਕਰਤਾ, ਇਹਨੂੰ ਵੀ ਮਿਕਸ ਕਰ ਲੈਣਾ ਹੁਣ ਆਪਾਂ। ਹੁਣ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਵਾਰੀ-ਵਾਰੀ ਮਿਕਸ ਕਰ ਲੈਣੀਆਂ ਨੇ। ਤੇ ਹੁਣ ਵਾਰੀ ਇਸ ਵਿੱਚ ਗੂੰਦਾਂ ਐਡ ਕਰਨ ਦੀ, ਜਿਹੜੀਆਂ ਆਪਾਂ ਪੀਸ ਕੇ ਰੱਖੀਆਂ ਸੀ, ਤੇ ਇਹ ਆਪਾਂ ਮਿਕਸ ਕਰ ਲਈਆਂ ਨੇ ਹੁਣ। ਹੁਣ ਇਹ ਜੀ ਕਮਰ ਕਸ, ਜੋ ਤੁਹਾਡੀ ਕਮਰ ਨੂੰ ਕੱਸ ਕੇ ਰੱਖੂ। ਇਹ ਲੋਧ, ਇਸ ਦੇ ਨਾਲ ਤੁਹਾਡੀਆਂ ਸਕਿਨ ਪ੍ਰੋਬਲਮ ਹੋ ਗਈਆਂ ਹੋਰ ਸਭ ਠੀਕ ਹੋਣਗੀਆਂ। ਭਾਠਾ ਹੋ ਗਿਆ, ਇਹ ਵੀ ਆਪਣੇ ਲਈ ਬਹੁਤ ਜ਼ਰੂਰੀ ਹੈ, ਜਿਸ ਦੇ ਨਾਲ ਸਾਡੇ ਹਾਰਮੋਨਸ ਵਗੈਰਾ ਨਾ ਉਹ ਠੀਕ ਹੁੰਦੇ ਨੇ। ਲੋਧ ਦੇ ਨਾਲ ਆ ਉਹ ਵੀ ਸਾਡੀਆਂ ਸਾਰੀਆਂ ਜੋ ਪ੍ਰੋਬਲਮ ਨੇ ਨਾ ਇੰਟਰਨਲ, ਉਹ ਸਭ ਠੀਕ ਹੁੰਦਾ ਇਹਨਾਂ ਦੇ ਨਾਲ। ਹੁਣ ਇਸ ਵਿੱਚ ਬਦਾਮ, ਕਾਜੂ, ਜਿੰਨਾ ਵੀ ਆਪਣਾ ਮਟੀਰੀਅਲ ਆਪਾਂ ਰੱਖਿਆ ਬਣਾ ਕੇ, ਉਹ ਸਭ ਇਸ ਦੇ ਵਿੱਚ ਆ ਜੋ ਆਪਾਂ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਫਲੇਮ ਆ ਜੋ ਉਹ ਮੀਡੀਅਮ ਟੂ ਹਾਈ ਹੀ ਰੱਖਣੀ ਹੈ। ਹੁਣ ਆਪਾਂ ਇਸ ਵਿੱਚ ਐਡ ਕਰਤੇ ਨੇ ਆਪਣੇ ਮਗਜ਼। ਇਹ ਚਾਰੋਂ ਮਗਜ਼ ਨੇ, ਚਾਰ ਤਰ੍ਹਾਂ ਦੇ ਹੁੰਦੇ ਆ ਜਿਹੜੇ। ਹੁਣ ਗੈਸ ਦੀ ਫਲੇਮ ਆਪਾਂ ਇਸ ਟਾਈਮ ਤੇ ਬੰਦ ਕਰਤੀ ਹੈ। ਆਪਾਂ ਐਡ ਕਰ ਰਹੇ ਹਾਂ ਇਸ ਟਾਈਮ ਬੂਰਾ ਚੀਨੀ, ਠੀਕ ਹੈ। ਉਸ ਟਾਈਮ ਤੇ ਗੈਸ ਔਨ ਨਹੀਂ ਹੋਣੀ ਚਾਹੀਦੀ, ਇਹ ਆਪਾਂ ਬੰਦ ਕਰਤੀ ਆ। ਬੰਦ ਕਰਕੇ ਹੀ ਆਪਾਂ ਇਹਨੂੰ ਮਿਕਸ ਕਰਾਂਗੇ ਤੇ ਆਪਾਂ ਇਹਨੂੰ ਹੌਲੀ ਹੌਲੀ ਹਲਕੇ ਹਲਕੇ ਹੱਥ ਨਾਲ ਚੰਗੀ ਤਰ੍ਹਾਂ ਨਾਲ ਉਲਟ ਪੁਲਟ ਕਰਦੇ ਹੋਏ ਮਿਕਸ ਕਰ ਲੈਣਾ। ਹੁਣ ਆਪਾਂ ਦੇਖੋ ਕੜਾਹੀ ਨੂੰ ਆ ਜੋ ਆਪਣੇ ਕਿਚਨ ਕਾਊਂਟਰ ਤੇ ਉਤਾਰ ਲਿਆ ਤੇ ਇਹਨੂੰ ਹੌਲੀ ਹੌਲੀ ਆਪਾਂ ਇਸੇ ਤਰ੍ਹਾਂ ਪੂਰੀ ਚੀਨੀ ਨੂੰ ਸਾਰੇ ਆਪਣੇ ਮਟੀਰੀਅਲ 'ਚ ਮਿਕਸ ਕਰ ਲੈਣਾ ਵਾ। ਚੀਨੀ ਦਾ ਜੋ ਟੇਸਟ ਆ, ਮਤਲਬ ਇਹਦੇ ਵਿੱਚ ਜੋ ਤੁਹਾਨੂੰ ਮਿਠਾਸ ਚਾਹੀਦੀ ਉਹ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਘੱਟ ਵੱਧ। ਤੇ ਜਦੋਂ ਇਹ ਮਿਕਸ ਹੋ ਜਾਣਗੇ ਤਾਂ ਫਿਰ ਆਪਾਂ ਇਸ ਦੀਆਂ ਪਿੰਨੀਆਂ ਬਣਾ ਲੈਣੀਆਂ ਨੇ। ਤੁਸੀਂ ਚਾਹੋ ਤੁਸੀਂ ਇਸੇ ਤਰ੍ਹਾਂ ਵੀ ਰੱਖ ਸਕਦੇ ਹੋ ਪੰਜੀਰੀ ਟਾਈਪ, ਤੇ ਜਾਂ ਫਿਰ ਤੁਸੀਂ ਇਸ ਦੀਆਂ ਪਿੰਨੀਆਂ ਲੱਡੂ ਬਣਾ ਕੇ ਰੱਖ ਸਕਦੇ ਹੋ। ਲੱਡੂ ਬਣਾ ਕੇ ਇਹਨਾਂ ਨੂੰ ਖਾਣਾ ਵੀ ਆਸਾਨ ਰਹਿੰਦਾ। ਤੇ ਲਓ ਜੀ, ਆਪਣਾ ਲੱਡੂ ਆ ਜਿਹੜਾ ਉਹ ਬਣ ਕੇ ਤਿਆਰ ਹੋ ਗਿਆ। ਇਹ ਜੋ ਆਪਾਂ ਬਣਾਏ ਨੇ ਲੱਡੂ, ਪਿੰਨੀਆਂ ਜੋ ਆਪਾਂ ਬਣਾਈਆਂ ਨੇ ਮੂੰਗੀ ਦੀ ਦਾਲ ਦੀਆਂ, ਛੋਲੇ, ਤੁਹਾਨੂੰ ਪਤਾ ਇਹ ਸਭ ਚੀਜ਼ਾਂ ਆਪਣੇ ਲਈ ਹੈਲਦੀ ਨੇ। ਆਟੇ ਦੀਆਂ ਤਾਂ ਆਪਾਂ ਹਮੇਸ਼ਾ ਹੀ ਬਣਾਉਂਦੇ ਆ, ਇਹ ਬਿਲਕੁਲ ਹੀ ਆਪਾਂ ਡਿਫਰੈਂਟ ਬਣਾਈਆਂ ਨੇ, ਜਿਨ੍ਹਾਂ ਦੇ ਨਾਲ ਆਪਣੀਆਂ ਇੰਟਰਨਲ ਜੋ ਵੀ ਪ੍ਰੋਬਲਮ ਆ ਉਹ ਸਭ ਠੀਕ ਹੁੰਦੀਆਂ ਨੇ। ਲੇਡੀਜ਼ ਨੂੰ ਜੋ ਪ੍ਰੋਬਲਮ ਰਹਿੰਦੀਆਂ ਨੇ ਇੰਟਰਨਲ, ਉਹ ਸਭ ਇਸ ਦੇ ਨਾਲ ਠੀਕ ਹੁੰਦੀਆਂ ਨੇ। ਤੇ ਇਸ ਤਰ੍ਹਾਂ ਤੁਸੀਂ ਇਸ ਨੂੰ ਬਣਾਓ ਸਰਦੀਆਂ ਦੇ ਵਿੱਚ ਹੁਣ। ਤੇ ਤੁਸੀਂ ਚਾਹੋ ਤੁਸੀਂ ਇਸ ਨੂੰ ਦੁੱਧ ਦੇ ਨਾਲ ਖਾ ਸਕਦੇ ਹੋ ਜਾਂ ਫਿਰ ਜੋ ਤੁਹਾਡਾ ਟੇਸਟ ਹੈ ਇਸੇ ਤਰ੍ਹਾਂ ਵੀ ਖਾ ਸਕਦੇ ਹੋ। ਇਹ ਸਭ ਦੇ ਲਈ ਬਹੁਤ ਹੀ ਫਾਇਦੇਮੰਦ ਪਿੰਨੀਆਂ ਨੇ। ਇਹ ਹੈਲਦੀ ਪਿੰਨੀਆਂ ਤੁਹਾਨੂੰ ਪਤਾ ਹੀ ਹੈ, ਚਾਹੇ ਬੱਚੇ ਖਾਣ, ਚਾਹੇ ਜਵਾਨ, ਬੁੱਢੇ, ਜੋ ਵੀ ਮਰਜ਼ੀ ਖਾਣ, ਸਭ ਦੇ ਲਈ ਇਹ ਬਹੁਤ ਹੀ ਫਾਇਦੇਮੰਦ ਨੇ। ਤੁਸੀਂ ਇਹਨਾਂ ਨੂੰ ਖਾਓ ਤੇ ਤੁਹਾਨੂੰ ਥੋੜੇ ਦਿਨਾਂ ਬਾਅਦ ਹੀ ਆਪਣੇ ਆਪ ਆਪ ਦੇ ਵਿੱਚ ਇੱਕ ਐਨਰਜੀ ਫੀਲ ਹੋਏਗੀ। ਇਹ ਬਹੁਤ ਹੀ ਹੈਲਦੀ ਨੇ, ਤੁਸੀਂ ਵੀ ਖਾਓ, ਆਪਣੇ ਫੈਮਿਲੀ ਨੂੰ ਵੀ ਖਵਾਓ। ਤੇ ਇਹ ਤੁਹਾਨੂੰ ਪਤਾ ਹੈ ਕਿ ਕੈਲਸ਼ੀਅਮ, ਪ੍ਰੋਟੀਨ ਹਰ ਇੱਕ ਚੀਜ਼ ਦੇ ਨਾਲ ਭਰਪੂਰ ਆ ਤੇ ਜਿਹੜੇ ਜਿਮ ਜਾਣ ਵਾਲੇ ਆ ਤੇ ਉਹਨਾਂ ਦੇ ਲਈ ਤੇ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈ। ਉਹਨਾਂ ਨੂੰ ਐਕਸਟਰਾ ਪ੍ਰੋਟੀਨ ਖਾਣ ਦੀ ਲੋੜ ਨਹੀਂ ਹੈ। ਇੱਕ ਪਿੰਨੀ ਖਾਓ ਤੇ ਤੁਸੀਂ ਦੇਖੋ ਤੁਹਾਨੂੰ ਕਿੰਨਾ ਵਧੀਆ ਇਹਦੇ ਵਿੱਚੋਂ ਇੱਕ ਕੈਲਸ਼ੀਅਮ ਔਰ ਪ੍ਰੋਟੀਨ ਦੀ ਮਾਤਰਾ ਕਿੰਨੀ ਮਿਲਦੀ ਆ। ਐਕਸਟਰਾ ਪ੍ਰੋਟੀਨ ਖਾਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈ। ਤੇ ਫਿਰ ਮੇਰੀ ਵੀਡੀਓ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਫੋਲੋ ਕਰਨਾ ਨਾ ਭੁੱਲਣਾ। Thank you, bye bye.